ਸਾਰਾ ਵਾਈਡ ਰਿਡਿਟੀ ਫਤਿਹ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਇੱਕ ਵਾਰ ਆਪਾਂ ਬਹਿ ਜਾਈਏ ਸਾਰੇ ਡਿਸਪਲਿਨ ਸਾਰੇ ਬੰਨ ਸਾਰੇ ਬਹਿ ਜਾਓ ਸਾਰੇ RAM ਨਾਲ ਸਾਰੇ RAM ਨਾਲ ਬਹਿ ਜਾਓ ਇੱਕ ਮਿੰਟ ਕਲੀਅਰ ਸਾਰੇ ਬਹਿ ਜਾਓ ਸਾਰੇ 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 ਬਹਿ ਜਾਓ ਸਾਰੇ ਬਹਿ ਜਾਓ ਹੁੰਦੀ ਹੈ 104 ਸਾਲ ਪੁਰਾਣੀ ਜਥੇਬੰਦੀ ਹੈ ਜੇ ਹਿੰਦੁਸਤਾਨ ਦਾ ਇਤਿਹਾਸ ਦੇਖੀਏ ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਪਰ ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਸ ਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਅਜੇ ਵੀ ਚੱਕਰ ਸਤਕਾਰ ਨੂੰ ਹੋਰ ਕਿਸੇ ਪਾਰਟੀ ਨੂੰ ਨਹੀਂ ਕਿਹਾ ਜਾਂਦਾ ਕਿਉਂ ਆ ਉਹ ਪਾਰਟੀ ਹੈ ਜਿਸ ਨੇ دیش کی دی آزادی وچ دیش نو آزاد وچ ازادی کے بعد بھی گریب واسطے کسان واسطے مزدور واسطے پنجاب واسطے دیش واسطے لیڈرشپ نے تو ورکر نے شہادت دیتی ہیں آ کوئی معمولی پارٹی نہیں ਜਿਹੜੇ ਆਪ ਸਾਰੇ ਇੱਥੇ ਇਕੱਠੇ ਹੋਏ ਹੋ 27 ਲੱਖ ਮੈਂਬਰਸ਼ਿਪ ਤੋਂ ਤੁਹਾਨੂੰ 560 ਮੈਂਬਰਾਂ ਨੂੰ ਡੈਲੀਗੇਟ ਬਣਾਇਆ ਗਿਆ 27 ਲੱਖ ਲੋਕਾਂ ਨੇ ਤੁਹਾਨੂੰ ਮੈਂਬਰ ਬਣਾਇਆ ਗਿਆ ਸ਼੍ਰੋਮਣੀ ਕਾਲੀ ਦਲ ਦੇ ਡੈਲੀਗੇਟ ਦੀ ਬਹੁਤ ਵੱਡੀ ਮੱਤ ਹੈ ਤੁਸੀਂ ਪਾਰਲੀਮੈਂਟ ਨੂੰ ਸ਼੍ਰੋਮਣੀ ਕਾਲੀ ਦਲ ਦਾ ਤੁਸੀਂ ਅੱਜ ਕਿ ਆਦਨਿਓ ਫੈਸਲੇ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ ਆ ਕੌਮ ਦੀ ਪੰਜਾਬ ਦੀ ਜਥੇਬੰਦੀ ਹੈ ਸਹੀ ਮੈਨੇ ਤੇ ਪੰਜਾਬ ਦੀ ਅਸਲੀ ਵਾਰਿਸ ਪੰਜਾਬ ਦਾ ਅਸਲੀ ਵਾਰਿਸ ਸ਼੍ਰੋਮਣੀ ਅਕਾਲੀ ਦਲ ਹੈ ਕੋਈ ਕਾਂਗਰਸ ਵਾਰਿਸ ਨਹੀਂ ਕੋਈ ਬੀਜੇਪੀ ਵਾਰਿਸ ਨਹੀਂ ਕੋਈ ਝਾੜੂ ਵਾਲੇ ਵਾਰਸ ਨਹੀਂ ਆਤ ਇੱਥੇ ਆਉਂਦੇ ਆ ਕੱਲੇ ਰਾਜ ਕਰਨ ਵਾਸਤੇ ਸ਼੍ਰੋਮਣੀ ਕਾਲੀ ਦਲ ਆਉਂਦਾ ਹੈ ਸੇਵਾ ਕਰਨ ਵਾਸਤੇ ਆ ਫਰਕ ਹੈ ਰਾਜ ਕਰਨ ਵਾਸਤੇ ਤੇ ਸੇਵਾ ਕਰਨ ਵਾਸਤੇ ਆ ਜ਼ਮੀਨ ਆਸਮਾਨ ਦਾ ਫਰਕ ਹੈ ਸ਼੍ਰੋਮਣੀ ਕਾਲੀ ਦਲ ਦਾ ਮਕਸਦ ਕੀ ਹੈ ਮੋਟੋ ਕੀ ਹੈ ਸਰਬੱਤ ਦਾ ਭਲਾ ਸਾਰਿਆਂ ਦਾ ਭਲਾ ਸ਼੍ਰੋਮਣੀ ਕਾਲੀ ਦਲ ਗੁਰੂਆਂ ਦੇ ਦੱਸੇ ਹੋ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਕੀ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਕਾਰ ਕਰੋ ਹਰ ਇਨਸਾਨ ਦੀ ਸਹਾਇਤਾ ਕਰੋ ਤਾਂ ਇਹ ਤੁਸੀਂ ਦੇਖਿਆ ਹੋਣਾ ਕਿ ਸ਼੍ਰੋਮਣੀ ਕਾਲੀ ਦਲ ਲਗਾਤਾਰ ਆ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂ ਦਾ ਮੁੱਦਾ ਹੀ ਰਿਹਾ ਹੈ ਸਾਨੂੰ ਪਤਾ ਪੰਜਾਬ ਆਪਣਾ ਹੈ ਆਪਣਾ ਘਰ ਹੈ ਆ ਦੇਸ਼ ਆਪਣਾ ਹੈ ਜੇ ਤੁਸੀਂ ਦੇਸ਼ ਦੀ ਗੱਲ ਕਰੋ ਮੈਂ ਪਾਰਲੀਮੈਂਟ ਵਿੱਚ ਵੀ ਕਿਹਾ ਸੀ ਮੈਂ ਕਿਹਾ ਤੁਸੀਂ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਆਏ ਹੋ ਆਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ ਪਰ ਤੁਸੀਂ ਸਾਰੇ ਸੂਬਿਆਂ ਵਿੱਚੋਂ ਸਭ ਤੋਂ ਵੱਧ ਕੁਰਬਾਨੀਆਂ ਦੇਖ ਲੋ ਕਿਨੇ ਦਿੱਤੀਆਂ ਐ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪੰਜਾਬੀਆਂ ਨੇ ਤੇ ਖਾਲਸਾ ਪੰਥ ਨੇ ਦਿੱਤੀਆਂ ਐ ਮੈਂ ਕਿਹਾ ਤਾਮਿਲ ਲਾਡੂ ਵਾਲੇ ਨੂੰ ਕੋਈ ਪਤਾ ਨਹੀਂ ਲੱਗਿਆ ਕਿਵੇਂ ਇਹ ਦੇਸ਼ ਆਜ਼ਾਦ ਹੋਇਆ ਹੈ ਕਰਨਾਟਕ ਵਾਲਿਆਂ ਨੂੰ ਕੀ ਪਤਾ ਹੈ ਮਹਾਰਾਸ਼ਟਰਨ ਕੀ ਪਤਾ ਹੈ ਜੇ ਇਹ ਦੇਸ਼ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸ਼ਹਾਦਾ ਦਿੱਤੀਆਂ ਪਰਿਵਾਰਾਂ ਦੇ ਪਰਿਵਾਰ ਸ਼ਹੀਦ ਕਰਾਏ ਐ ਤੇ ਤੁਸੀਂ ਕਰਾਏ ਐ ਜਦੋਂ ਵੀ ਦੇਸ਼ ਤੇ ਹਮਲੇ ਹੁੰਦੇ ਰਹੇ ਐ ਗੋਲੇ ਡਿੱਗਦੇ ਆ ਤਾਂ ਪੰਜਾਬ ਤੇ ਡਿੱਗਦੇ ਸੀ ਤੇ ਗੋਲੀਆਂ ਚੱਲਦੀਆਂ ਸੀ ਸੋਡੇ ਛਾਤੀਆਂ ਤੇ ਚੱਲਦੀਆਂ ਸੀ ਤੇ ਤੁਸੀਂ ਦੁਸ਼ਮਣਾਂ ਨੂੰ ਭਜਾਉਣ ਵਾਲੇ ਵੀ ਤੁਸੀਂ ਸੀ ਅੱਜ ਵੀ ਬਾਰਡਰ ਤੇ ਦੇਖ ਲਓ ਹੋ ਪਿੱਛੇ ਜੇ ਵੀ ਤੁਸੀਂ ਦੇਖੋ ਚਾਈਨਾ ਨੇ ਹਮਲਾ ਕੀਤਾ ਤੇ ਉਹਨਾਂ ਨੂੰ ਕੁੱਟ ਕੇ ਭਜਾਇਆ ਤੇ ਸਿੱਖ ਰਜiment ਨਹੀਂ ਉਹਨਾਂ ਨੂੰ ਕੁੱਟ ਕੇ ਭਜਾਇਆ ਸੀ ਆਹ ਤਾਂ ਆਪਣਾ ਇਤਿਹਾਸ ਹੈ आजादी ਦੇ ਬਾਅਦ ਵੀ ਤੁਸੀਂ ਦੇਖ ਲਓ ਕੋਈ ਵੀ ਦੇਸ਼ ਵਿਸਮਸਿਆਈ ਅਮਰਜੈਂਸੀ ਦੀ ਲੜਾਈ ਆਈ ਜੇ ਡਟ ਕੇ ਲੜਾਈ ਲੜੀ ਤੇ ਕਾਲੀ ਦਲ ਲੜਾਈ ਤੇ ਕਾਲੀ ਦਲ ਕਰਕੇ ਹੀ ਅਮਰਜੈਂਸੀ ਹਟੀ ਹੈ ਕਿਉਂਕਿ ਤੁਸੀਂ 60 70 ਹਜ਼ਾਰ ਭਾਦਰਸੂਰ ਮੇ ਤੁਸੀਂ ਤੁਹਾਡੇ ਬਜ਼ੁਰਗ ਤੁਹਾਡੇ ਭਰਾਵਾਂ ਨੇ ਜੇਲਾਂ ਕੱਟ ਕੇ ਦੱਸ ਦਿੱਤਾ ਕਿ ਜ਼ੁਲਮ ਦੇ ਖਿਲਾਫ ਐਡੀ ਵੱਡੀ ਫੌਜ ਤਿਆਰ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਅਕਾਲੀ ਦਲ ਨੂੰ ਤਕੜਾ ਰੱਖਣਾ ਅਕਾਲੀ ਦਲ ਨੂੰ ਕਾਇਮ ਰੱਖਣਾ ਦੁਨੀਆਂ ਦੇ ਪੰਜਾਬੀਆਂ ਵਾਸਤੇ ਆ ਸਭ ਤੋਂ ਇੱਕ ਨੰਬਰ ਦਾ ਉਹਨਾਂ ਦਾ ਮਕਸਦ ਹੋਣਾ ਚਾਹੀਦਾ ਹੈ ਜਿੱਥੇ ਵੀ ਦੁਨੀਆਂ ਵਿੱਚ ਸਿੱਖ ਬੰਦੇ ਰਹਿੰਦੇ ਆ ਪੰਜਾਬੀ ਰਹਿੰਦੇ ਆ ਜਿਵੇਂ ਸਰਨਾ ਸਾਹਿਬ ਨੇ ਕਿਹਾ ਕਿ ਪੇਕੇ ਥੋਡੇ ਆ ਇੱਥੇ ਆ ਘਰ ਆ ਤੁਹਾਡਾ ਆ ਜੇ ਕੋਈ ਮੈਂ ਕਈ ਵਾਰ ਦੇਖਿਆ ਹੈ ਸਿੱਕੇ ਵਿੱਚ ਗੁਰੂ ਘਰ ਦੀ ਸਮੱਸਿਆ ਆਈ ਉਹਨਾਂ ਨੇ ਸਿੱਧਾ ਟੈਲੀਫੋਨ ਨਕਾਲੀ ਦਲ ਦੇ ਪ੍ਰਧਾਨ ਨੂੰ ਕੀਤਾ ਕਿ ਸਾਨੂੰ ਸਾਡੀ ਮਦਦ ਕਰੋ ਨਾਰਥ-ਈਸਟ ਵਿੱਚ ਮਨੀਪੁਰ ਵਿੱਚ ਵੀ ਸਮੱਸਿਆ ਆਈ ਸੀ ਟੈਲੀਫੋਨ ਸਾਡੇ ਪ੍ਰਧਾਨ ਨੂੰ ਕੀਤਾ ਉਹਨਾਂ ਨੂੰ ਪਤਾ ਹੈ ਕਿ ਆ ਇੱਕ ਫੌਜ ਹੈ ਆ ਫੌਜ ਤੁਸੀਂ ਦੇਖ ਲਓ 104 ਸਾਲ ਪਹਿਲੇ ਕਿਉਂ ਬਣਾਈ ਤੁਸੀਂ ਜਾਣਦੇ ਹੋ ਪਹਿਲੇ ਗੁਰੂਗਰਾਹ ਉੱਤੇ ਮਹੰਤਾਂ ਦਾ ਕਬਜਾ ਸੀ ਮਹੰਤ ਇਹ ਜਿਆ ਗਲਤ ਕੰਮ ਕਰਦੇ ਸੀ ਗੁਰੂਗਰਾਹਾਂ ਚ ਕਿ ਜਮਾਨ ਤੇ ਬੋਲ ਵੀ ਨਹੀਂ ਸਕਦੇ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਉਹਨਾਂ ਨੂੰ ਮਹੰਤਾਂ ਨੂੰ ਕੱਢਿਆ ਉਹ ਬੜੇ ਉਸ ਟਾਈਮ ਸਿਆਣੇ ਸੀ ਉਹਨਾਂ ਨੇ ਕਿ ਅੱਗੇ ਤੋਂ ਨਾ ਹਮਲਾ ਹੋਏ ਫਿਰ ਉਹਨਾਂ ਨੇ ਇਕੱਠੇ ਹੋ ਕੇ ਬਜ਼ੁਰਗਾਂ ਨੇ ਸ਼੍ਰੋਮਣੀ ਉਹਨਾਂ ਨੇ ਕਿ ਇੱਕ ਫੌਜ ਚਾਹੀਦੀ ਹੈ ਆਹ ਫੌਜ ਹੀ ਤੁਹਾਡੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਹੈ ਆਹੀ ਤੁਹਾਡੀ ਫੌਜ ਹੈ ਸ਼੍ਰੋਮਣੀ ਅਕਾਲੀ ਦਲ ਜਿਦੋਂ ਸੱਤਾ ਗਈ ਹੈ ਤੁਹਾਡੀ ਰੱਖਿਆ ਵੀ ਕੀਤੀ ਹੈ ਤੇ ਤੁਹਾਡੀ ਸੇਵਾ ਵੀ ਕੀਤੀ ਹੈ ਤੇ ਤੁਹਾਡੀ ਖੁਸ਼ੀਆਂ ਵੀ ਉਹਨਾਂ ਨੇ ਲਿਆਂਦੀਆਂ ਬੋਲੋ ਈਸਾਨ ਹੋ ਹੁਸ਼ਰਤ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਹਸਾਬ ਦੇਖੀਏ ਸਹੀ ਮਿਲਣ ਤੇ ਸਰਕਾਰ ਤੱਕ ਤਿੰਨ ਵਾਰੀ ਆਪਣੀ ਆਈ ਹੈ 5-5 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸਹੀ ਮਣੇ ਤਿੰਨ ਤਿੰਨ ਵਾਰ ਬਣਿਆ ਪੰਜ-ਪੰਜ ਸਾਲ ਦੋ ਵਾਰ ਤੱਕ ਕਿਤੇ ਡੇਢ ਸਾਲ ਬਾਅਦ ਤੋੜ ਦਿੰਦੇ ਸੀ ਕਿਤੇ ਦੋ ਸਾਲ ਬਾਅਦ ਤੋੜ ਦਿੰਦੇ ਸੀ ਪਰ ਦੇਖ ਲਓ ਕਿੰਨੇ ਸਾਲ ਦੇਸ਼ ਨੂੰ ਆਜ਼ਾਦੀ ਦੇ ਹੋਏ ਆ ਤੇ ਆਪਾਂ ਨੂੰ ਕੱਲੇ ਆ ਤਿੰਨ ਵਾਰ ਮੁੱਖ ਮੰਤਰੀ ਬਣਿਆ ਪਰ ਪੰਜਾਬ ਵਿੱਚ ਚਲੇ ਜਾਓ ਜੇ ਕੁਝ ਵੀ ਦੇਖੋਗੇ ਉਹ ਬਣਾਈ ਥੋਡੀ ਪਾਰਟੀ ਨਹੀਂ ਹੈ ਜੇ ਅੱਜ ਗੁਰੂ ਘਰ ਅੰਮ੍ਰਿਤਸਰ ਤੋਂ ਤੁਸੀਂ ਮੱਥਾ ਟੇਕ ਕੇ ਆਪਣੇ ਪਿੰਡ ਪਿੰਡ ਜਾਉਂਗੇ ਤੁਸੀਂ ਪੰਜਾਬ ਦੇ ਕੋਨੇ ਕੋਨੇ ਤੇ ਆਏ ਹੋ ਜਿਹੜੀ ਸੜਕ ਤੇ ਤੁਸੀਂ ਜਾਉਂਗੇ ਅਕਾਲੀ ਦਲ ਦੀ ਦੇਨ ਹੈ ਜਿਹੜਾ ਕੋਈ ਸਕੂਲ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਨ ਹੈ ਕੋਈ ਕਾਲਜ ਅੱਗੇ ਟੱਪੂਗੇ ਅਕਾਲੀ ਦਲ ਦੀ ਦੇਨ ਹੈ ਜੇ ਕੋਈ ਵਾਟਰ ਬਾਕਸ ਦੇਖੋਗੇ ਅਕਾਲੀ ਦਲ ਦੀ ਦੇਨ ਹੈ ਜੇ ਹਸਪਤਾਲ ਦੇਖੋ ਕਾਲੀ ਦਲਦੀ ਦੇਣਾ ਜੇ ਗਰੀਬ ਦੀ ਧਰਮਸ਼ਾਲਾ ਦੇਖੋ ਕਾਲੀ ਦਲਦੀ ਦੇਣਾ ਜੇ ਕੋ ਟਿਊਬਲ ਚਾ ਚੱਲਦਾ ਦੇਖੋਗੇ ਕਾਲੀ ਦਲਦੀ ਦੇਣਾ ਜੇ ਕੋਈ ਕੱਸੀ ਉੱਤੋਂ ਟੱਪੋਂਗੇ ਕਾਲੀ ਦਲਦੀ ਦੇਣਾ ਜੇ ਕਾਰਖਾਨਾ ਦੇਖੋਂਗੇ ਕਾਲੀ ਦਲਦੀ ਦੇਣਾ ਕੋਈ 에어ਪੋਰਟ ਕੋਲੋਂ ਟੱਪੋਂਗੇ ਕਾਲੀ ਦਲਦੀ ਦੇਣਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇੱਕ ਵੀ ਨਿਸ਼ਾਨੀ ਕਿਸੇ ਦੀ ਨਹੀਂ ਦੇਖੋ ਰਾਜ ਉਹਨਾਂ ਨੇ ਆਪਾਂ ਤੋਂ ਵਾਅਦਾ ਕੀਤਾ ਹੈ ਉਹ ਰਾਜ ਕਰਨ ਵਾਸਤੇ ਆਏ ਸੀ ਸੇਵਾ ਕਰਨ ਵਾਸਤੇ ਨਹੀਂ ਕਾਲੀ ਦਲ ਸੇਵਾ ਕਰਨ ਵਾਸਤੇ ਆਇਆ ਬਾਦਲ ਸਾਹਿਬ ਮੁੱਖ ਮੰਤਰੀ ਸੀ ਸਾਰੇ ਧਰਮਾਂ ਦੇ ਲੋਕ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ 크ਿਸਚਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਮੁਸਲਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਕਿਉਂ ਕਿ ਆ ਆਪਣੀ ਸਿੱਖ ਕੌਮ ਦੀ ਆਪ ਨੂੰ ਗੁਰਤੀ ਚ ਮਿਲਿਆ ਹੈ ਆਪਣੇ ਗੁਰੂ ਸਬਾਨ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਆਹ ਤਾਂ ਆਪਣਾ ਫਰਜ਼ ਹੈ ਸਾਰੇ ਆਪਣੇ ਪੰਜਾਬ ਦੇ ਚ ਜਿਹੜਾ ਵੀ ਕੋ ਧਰਮ ਦਾ ਲੈ ਉਹਦੀ ਰੱਖਿਆ ਕਰਨਾ ਆਪਣਾ ਫਰਜ਼ ਹੈ ਪੰਜਾਬ ਆਪਣੇ ਸਾਰਿਆਂ ਦਾ ਹੈ ਜੇ ਪੰਜਾਬ ਤਰੱਕੀ ਤਾਂ ਹੀ ਬਚਾਂਗੇ ਪੰਜਾਬ ਤਰੱਕੀ ਹੋਊਗੀ ਆਪਣੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਰ ਕਿਉਂਕਿ ਬਾਹਰ ਕਿਉਂ ਜਾ ਰਹੇ ਹੈ ਕਿਉਂਕਿ ਆਪਾਂ ਨੂੰ ਅਕਾਲੀ ਦਲ ਨੂੰ ਸੇਵਾ ਕਰਨ ਦਾ ਸਮਾਂ ਇੰਨਾ ਘੱਟ ਦਿੱਤਾ ਹੈ ਜੇ ਸੇਵਾ ਕਰਨ ਦਾ ਟਾਈਮ ਦਿੰਦੇ ਜਿਨਾ ਕਾਂਗਰਸ ਨੂੰ ਦੂਜਾਂ ਦਿੰਦੇ ਅੱਜ ਕਿਸੇ ਪੰਜਾਬੀ ਨੇ ਥੋੜੇ ਬੱਚਿਆਂ ਨੇ ਬਾਹਰ ਨਹੀਂ ਜਾਣਾ ਸੀ ਇੱਥੇ ਹੀ ਕਾਰਖਾਨੇ ਹੋਣੇ ਸੀ ਇੱਥੇ ਹੀ ਡਿਵੈਲਪਮੈਂਟ ਹੋਣੇ ਸੀ ਇੱਥੇ ਹੀ ਤੁਹਾਨੂੰ ਨੌਕਰੀਆਂ ਮਿਲਿਆ ਸੀ ਪਰ ਇੱਕ ਪਿਛਲੇ 6 ਮਹੀਨਿਆਂ 'ਚ ਬਹੁਤ ਵੱਡੀ ਸਾਜ਼ਿਸ਼ ਰਚੀ ਗਈ ਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਆਂਦੀ ਲੀਡਰਸ਼ਿਪ ਖਤਮ ਕਰਨ ਦੀ ਸਾਜ਼ਿਸ਼ ਆ ਸਾਜ਼ਿਸ਼ ਸ਼ੁਰੂ ਹੋਈ ਜਦੋਂ ਸ਼ੋਕੀ ਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ ਅਸੀਂ ਕਿਸਾਨੀ ਕਰਕੇ ਸੂਰਨਾ ਕਰਕੇ ਸਾਥ ਛੱਡਿਆ ਜਦੋਂ ਤੱਕ ਅਸੀਂ ਐਨਡੀਏ ਵਿੱਚ ਸੀ ਐਨਡੀਏ ਦੀਆਂ ਪਾਰਟੀਆਂ ਨੂੰ ਉਹ ਮर्यादा ਨੂੰ ਟੱਪਣ ਦੀ ਆਜ਼ਾਦਤ ਨਹੀਂ ਦਿੱਤੀ ਇਸ ਸਿੱਖ ਧਰਮ ਦੇ ਇੰਸਟੀਚਿਊਸ਼ਨ ਦੇ ਉਹ ਅੱਖ ਨਹੀਂ ਰੱਖ ਸਕਦੇ ਸੀ ਕਿਤੇ ਸਾਡੇ ਨਾਲ ਕੋਈ ਧੱਕਾ ਨਹੀਂ ਕਰਨ ਦਿੰਦੇ ਸੀ ਅਸੀਂ ਜਦੋਂ ਅਸੀਂ ਨਾਲ ਸੀ ਉਹਨਾਂ ਦੇ ਉਹਨੂੰ ਪਤਾ ਸੀ ਕਿ ਅਸੀਂ ਉਹ ਲਾਈਨ ਟੱਪ ਨਹੀਂ ਸਕਦੇ ਪਰ ਜਦੋਂ ਆਪਾਂ ਛੱਡਿਆ ਉਹਨਾਂ ਲੜਾਈ ਲੜੀ ਉਹਨਾਂ ਸੈਂਟਰ ਦੀ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਵਿੱਚ ਕਬੀਲ ਦਲ ਨੂੰ ਖਤਮ ਕਰ ਦਿਓ ਤੇ ਕਾਲੀ ਦਲ ਦੇ ਲੀਡਰਸ਼ਿਪ ਨੂੰ ਖਤਮ ਕਰ ਦਿਓ ਤੇ ਆਪਣੇ ਇਹ ਜਿਹੇ ਬੰਦੇ ਲਿਆਓ ਜਿਹੜੇ ਸਾਡੇ ਇਹ ਗੁੱਠਾ ਛਾਉਣ ਸੋ ਕੌਮ ਨੂੰ ਖਤਮ ਕਰਨ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਕਰਕੇ ਅੱਜ ਤੱਕ ਤਖਤ ਹਜ਼ੂਰ ਸਾਹਿਬ ਦਾ ਕੰਟਰੋਲ ਉਹਨਾਂ ਕੋਲ ਆ ਗਿਆ ਅੱਜ ਦੇਖ ਲਓ ਬਿੱਟੂ ਵਰਗੇ ਪੱਤ ਲੋਕਾਂ ਨੂੰ ਹੀ ਉੱਥੇ ਥਰੋਪੇ ਦਿੱਤੇ ਜਾ ਰਹੇ ਐ ਆ ਭਗਵੰਤ ਮਾਰ ਵਰਗੇ ਸ਼ਰਾਬੀ ਨੂੰ ਉੱਥੇ ਸਰੋਪੇ ਦਿੱਤੇ ਜਾ ਰਹੇ ਐ ਕੋਈ ਮर्यादा ਕਰ ਗਈ ਉਵੇਂ ਤਖਤ ਪਟਨਾ ਸਾਹਿਬ ਦੇ ਉਹਨਾਂ ਨੇ ਕੰਟਰੋਲ ਕਰ ਲਿਆ ਕਮੇਟੀ ਤੇ ਇੱਕ ਐਕਟ ਕੋ ਕਹੋ ਕਿ ਇੰਨੇ ਕਿੰਨੇ ਬਦਲ ਦਿੱਤੇ ਪਹਿਲੇ ਕੀ ਹੁੰਦਾ ਸੀ ਤਦ ਹਜ਼ੂਰ ਸਾਹਿਬ ਦੇ ਕਮੇਟੀ ਦਾ ਐਕਟ ਕੀ ਸੀ ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂਦੇ ਇਹ ਖਾਲਸਾ ਦਿਵਾਨ ਦਾ ਹੁੰਦਾ ਸੀ ਪੰਜ ਮੈਂਬਰ ਆਫ ਪਾਰਲੀਮੈਂਟ ਸਿੱਖ ਪਾਰਲੀਮੈਂਟ ਤੋਂ ਜਾਂਦੇ ਸੀ ਮਹਾਰਾਸ਼ਟਰ ਆਂ ਗਿਆ ਸਿੰਘ ਸੰਭਾਉਂ ਦੇ ਮੈਂਬਰ ਹੁੰਦੇ ਸੀ ਕਰਨਾਟਕਾ ਦੇ ਸਿੰਘ ਸੰਭਾਉਂ ਦੇ ਮੈਂਬਰ ਹੁੰਦੇ ਸੀ ਤੇ ਲੋਕਲ ਗੁਰੂ ਘਰਾਂ ਦੇ ਲੋਕੀ ਨੁਮਾਇੰਦੇ ਚੁਣ ਕੇ ਉੱਤੇ ਆਉਂਦੇ ਜੀ ਉਹ ਬਣੀ ਸੀ ਕਮੇਟੀ ਤੇ ਹੁਣ ਸਾਰੇ ਬੰਦ ਕਰਕੇ ਉਹਨਾਂ ਨੇ ਕਿਹਾ 13 ਬੰਦੇ ਮਹਾਰਾਸ਼ਟਰ ਸਰਕਾਰ ਨਾਮਿਨੇਟ ਕਰੂਗੀ ਹੁਣ ਜਿਹੜੇ ਚੇਅਰਮੈਨ ਆ ਕੋ ਸ਼ਰਾਬ ਪੀ ਜਾਂਦਾ ਉਨਾ ਦੇ ਬੱਚੇ ਪਥੇ ਤਾਂ ਹੁਣ ਕੀ ਉਹ ਮਰਿਆਦਾ ਰੱਖ ਸਕਣਗੇ ਕੀ ਉਹਨਾਂ ਨੂੰ ਦਰਦ ਹੈ ਜਿਹਦੇ ਆਪ ਹੀ ਪਥੇ ਤੋਂ ਕਿ ਉਹਨਾਂ ਨੂੰ ਕੀ ਦਰਦ ਹੈ ਇਸ ਕਰਕੇ ਤੇ ਤੁਸੀਂ ਦੇਖ ਲਓ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਮੁਸ਼ਕਲ ਨਾਲ ਕਰਮਾਨੀਆਂ ਨਾਲ ਆਪਾਂ ਗੁਰੂ ਘਰਾਂ ਦੇ ਉੱਤੇ ਆਪਣੀ ਉੱਥੇ ਵੀ ਮਹੰਤਾ ਵਾਂਗੂ ਕਬਜ਼ਾ ਸੀ ਮੈਨੂੰ ਲੱਗਦਾ ਭੁੰਦਰ ਸਾਹਿਬ ਪਹਿਲੇ ਜਥੇ ਸੀ ਭੁੰਦਰ ਸਾਹਿਬ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਪਹਿਲਾ ਜਥਾ ਜਿਹਦੀ ਗਵਾਈ ਕੀਤੀ ਭੁੰਦਰ ਸਾਹਿਬ ਦੀ ਸੀ ਇਹਨਾਂ ਨੂੰ ਅੰਦਰ ਕੀਤਾ ਗਿਆ ਆਪਾਂ ਐਕਟ ਬਣਾਇਆ ਮਤਲਬ ਕੀ ਸੀ ਆਪਣੇ ਗੁਰੂ ਘਰਾਂ ਦੀ ਆਪਣੀ ਸਿਕਉਮ ਦੀ ਇੱਕ ਮਰਿਆਦਾ ਹੈ ਕਿ ਆਪਾਂ ਡੈਮੋਕਰੇਟੀ ਵਿੱਚ ਬਲੀਵ ਕਰਦੇ ਆਂ ਆਪਾਂ ਡੈਮੋਕਰੇਟੀ ਤਾਂਟੇ ਵਿੱਚ ਬਲੀਵ ਕਰਦੇ ਆਂ ਤੇ ਤੁਸੀਂ ਦੇਖਿਆ ਕਿ ਵੋਟਰਾਂ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦ ਇਲੈਕਸ਼ਨ ਹੁੰਦਾ ਸੀ ਇਹਨਾਂ ਨੇ ਜਦੋਂ ਦੇਖਿਆ ਕਿ ਆਪਾਂ ਉਹਨਾਂ ਨਾਲ ਤੋੜ ਦਿੱਤਾ ਸਾਰੀ ਕਮੇਟੀ ਸਨੇ ਸਰਸਾ ਕਾਲਕਾ ਸਾਰੇ ਬੀਜੇਪੀ ਸ਼ਾਮਲ ਕਰਾ ਲਏ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਲਿਆ ਹਰਿਆਣਾ ਅਲੱਗ ਬਣਾਤਾ ਅਲੱਗ ਬਣਾ ਕੇ ਹੁਣ ਆਪਣੇ ਬੰਦੇ ਉੱਥੇ ਪੇਸ਼ ਕਰਤੇ ਜੀ ਉਹ ਤਾਂ ਦਾਦੂ ਵਾਲ ਮੈਂ ਕਹਿੰਦਾ ਆਪਣੀ ਸਿੱਖ ਕੌਮ 'ਚ ਐਜੇ ਗੱਦਾਰ ਪੈਦਾ ਹੋ ਗਏ ਜਿਹੜੇ ਆਪਣੇ ਮੈਨ ਦਿਖਾਉਣਗੇ ਸਿੱਖ ਪਰ ਉਸੇ ਹੀ ਮੈਨ ਤੇ ਸਿੱਖ ਨਹੀਂ ਹੈ ਸਿੱਖ ਦੇ ਦੁਸ਼ਮਣ ਹੈ ਹੁਣ ਦਾਦੂਵਾਲ ਵਰਗੇ ਵਾਂਡ ਵਰਗੇ ਆ ਸਾਰੇ ਜਿੰਨੇ ਹੈ ਹਰਮੀਤ ਕਾਲਕਾ ਵਰਗੇ ਸਾਰੇ ਇਹਨਾਂ ਵਾਸਤੇ ਦਿੱਲੀ ਦੀ ਸੱਤਾ ਜ਼ਿਆਦਾ ਜ਼ਰੂਰੀ ਹੈ ਗਨਮੈਨ ਜ਼ਿਆਦਾ ਜ਼ਰੂਰੀ ਹੈ ਚੇਰਮਨੀਆਂ ਜ਼ਿਆਦਾ ਜ਼ਰੂਰੀਆਂ ਆਪਣਾ ਬਿਜ਼ਨਸ ਜ਼ਿਆਦਾ ਜ਼ਰੂਰੀ ਹੈ ਖਾਲਸਾਪਨ ਦੀ ਮਰਿਆਦਾ ਨਹੀਂ ਤੁਸੀਂ ਦੇਖ ਲਓ ਫਿਰ ਉਹਨਾਂ ਨੇ ਬਾਰਡਰ ਤੱਕ ਆਪਣੀ ਦੇਖੋ ਸੈਂਟਰ ਤੋਂ ਤੱਕ ਤਾਂ ਬਾਰਡਰ ਤੱਕ ਆਂਦੀਆਂ ਕਬਜ਼ਾ ਕਰਕੇ ਅਖੀਰ ਵਿੱਚ ਉਹਨਾਂ ਨੇ ਅਸਲੀ ਹਮਲਾ ਕੀਤਾ ਦੋ ਬਾਰ ਇਹ ਜੀਪੀਸੀ ਦੇ ਇਲੈਕਸ਼ਨ ਚ ਉਹ ਕਬਜ਼ਾ ਕਰਨ ਲੱਗੇ ਸੀ ਐਜੀਪੀਸੀ ਦਾ ਪਰ ਮੈਂ ਸਿਰ ਝੁਕਦਾ ਆਪਣੇ ਮੈਂਬਰਾਂ ਨੇ ਡੱਟ ਕੇ ਮੁਕਾਬਲਾ ਕਰਕੇ ਐਜੀਪੀਸੀ ਨੂੰ ਬਚਾਇਆ ਫਿਰ ਉਹਨਾਂ ਨੇ ਦੇਖਿਆ ਮੈਂਬਰ ਨਹੀਂ ਤਾਂ ਕਰਨੀ ਤੇ ਇਹਨਾਂ ਨੇ ਤਖਸਾ ਦੇ ਜਸਦਾਰਾਂ ਨੂੰ ਆਪਣੇ ਕੰਟਰੋਲ ਚ ਕਰ ਲਿਆ ਬਹੁਤ ਸਤਿਕਾਰ ਕਰਦੀ ਹਾਂ ਉਸ ਜਗਾਦਾਵ ਤਖਸਾ ਜਸਦਾਰ ਨੂੰ ਕਹਿਣਾ ਬੜਾ ਦੁੱਖ ਲੱਗਦਾ ਕਹਿੰਦੇ ਕਿ ਇਸ ਜਗ੍ਹਾ ਤੇ ਬੈਠ ਕੇ ਕੌਮ ਦੇ ਫੈਸਲੇ ਹੋਣੇ ਚਾਹੀਦੇ ਆ ਕੌਮ ਨੂੰ ਕਮਜ਼ੋਰ ਕਰਨ ਦੇ ਫੈਸਲੇ ਨਹੀਂ ਪਰ ਕਿਉਂਕਿ ਉਹਨਾਂ ਦੇ ਪਿੱਛੇ ਤਾਕਤਾਂ ਇਹ ਜੀਆਂ ਆ ਗਈਆਂ ਤੇ ਮੈਂ ਸਹੀ ਮੰਨੇ ਤੇ ਮੈਂ ਐਗਜ਼ੈਕਟ ਮੈਨੂੰ ਵਧਾਈ ਦੇਣਾ ਚਾਹਣਾ ਹੈ ਜੀਪੀ ਨੂੰ ਵਧਾਈ ਦੇਣਾ ਚਾਹਣਾ ਹੈ ਟੱਕਮਜਾ ਉਹਨਾਂ ਸੈਂਟਰ ਦਾ ਤੱਕ ਸਾਭ ਤੇ ਵੀ ਹੋ ਗਿਆ ਸੀ ਤੁਸੀਂ ਵਾਪਸ ਬਹਾਲ ਕਰ ਲਿਆ ਆਪਣੀ ਕੌਮ ਨੂੰ ਦਾ ਅੱਜ ਤੁਸੀਂ ਮੈਨੂੰ ਬਹੁਤ ਵੱਡੀ ਜਮਵਰੀ ਦਿੱਤੀ ਹੈ ਆ ਕੋਈ ਸਥਾਨ ਹੈ ਜਿੱਥੇ ਬਹੁਤ ਮਹਾਂ ਇਦਰ ਇਥੋਂ ਦੀ ਇਸ ਪਾਰਟੀ ਦੀ ਅਗਵਾਈ ਕੀਤੀ ਹੈ ਜਸ ਜਸਦਰ ਸਿੰਘ ਮੁਖ ਸੇ ਚਬਾਲ ਜੀ ਸਭ ਪਹਿਲੇ ਪ੍ਰਧਾਨ ਸੀ ਅਖਾਲੀ ਦਲ ਦੇ ਮਾਸਟਰ ਤਾਰਾ ਸਿੰਘ ਸੰਤ ਫਤੇ ਸਿੰਘ ਜੀ ਲੌਂਗਵਾਲ ਸਾਹਿਬ ਤੋੜ ਸਾਹਿਬ ਵੱਡੇ ਬਾਦਲ ਸਾਹਿਬ ਕਿੰਨੇ ਪ੍ਰਧਾਨ ਰਹੇ ਮੈਂ ਤਾਂ ਉਮਰ ਵਿੱਚ ਵੀ ਮੈਂ ਕਿੰਨਾ ਕੁਰਬਾਨੀਆਂ ਵਿੱਚ ਵੀ ਮੈਂ ਉਹਨਾਂ ਦੇ ਨੇੜੇ ਤੇੜੇ ਨਹੀਂ دیکھو وڈے بادل صاحب کے سینئر لیڈرشپ نے اٹھارہ اٹھارہ سال قوم خاطر وہ کتنے ڈولی نہیں کتنے ڈرے نہیں این ہی کیا کہ میرے بچے میرا پروار صحیح میں نے دی وہ لیڈرشپ کا پروار قوم سی پارٹی سی وہ لیڈرشپ میں سر چک کے سلام کردہ جنہوں نے نہ گنمنا کر کے نہ چیئرمنیا کر کے نہ کر, کر کے اپنی ਕੌਮ ਦੀ ਗਵਾਈ ਛੱਡੀ ਜਾਂ ਕੌਮ ਦੇ ਪਿੱਛੇ ਸ਼ਰਮ ਮਾਰਿਆ ਅੱਜ ਆਪੋ ਆਪਣੀ ਪੁਰਾਣੀ ਲੀਡਰਸ਼ਿਪ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਉਹਨਾਂ ਦੀ ਸਫ਼ਰ ਤੋਂ ਸਿੱਖਣਾ ਚਾਹੀਦਾ ਹੈ ਜਿਹੜੀ ਨਵੀਂ ਪੀੜ੍ਹੀ ਆਈ ਹੈ ਉਹ ਉਹਨਾਂ ਨੂੰ ਪਤਾ ਨਹੀਂ ਪੁਰਾਣਾ ਇਤਿਹਾਸ ਕੀ ਆ ਪਾਰਟੀ ਦਾ ਪੁਰਾਣਾ ਇਤਿਹਾਸ ਕੀ ਆ ਆਪਣੀ ਪਾਰਟੀ ਕੋਈ ਕਾਂਗਰਸ ਵਰਗੀ ਨਹੀਂ ਕੋਈ ਭਾਜਪਾ ਵਰਗੀ ਨਹੀਂ ਕੋਈ ਝਾੜੂ ਵਰਗੇ ਵਰਗੀ ਨਹੀਂ ਆਪਣੀ ਪਾਰਟੀ ਦੀ ਬਹੁਤ ਵੱਡੀ ਜ਼ਿੰਮਵਾਰੀ ਹੈ ਖਾਲਸਾ ਪੰਥ ਦੀ ਜ਼ਿੰਮਵਾਰੀ ਹੈ ਪੰਜਾਬ ਦੀ ਜ਼ਿੰਮਵਾਰੀ ਹੈ ਪੰਜਾਬ ਦੇ ਹਰ ਵਸਨੀਕ ਦੀ ਜ਼ਿੰਮਵਾਰੀ ਹੈ ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਤਾਹੀਂ ਆਪਾਂ ਖੁਸ਼ਹਾਲ ਹੋਵਾਂਗੇ ਆ ਆਪਣੀ ਜ਼ਿੰਮਵਾਰੀ ਹੈ ਜੇ ਪੰਜਾਬ ਪਿੱਛੇ ਜਾਂਦਾ ਨੁਕਸਾਨ ਆਪਣਾ ਹੈ ਕੋਈ ਕਾਂਗਰਸ ਦਾ ਨਹੀਂ ਕੋਈ ਭਾਜਪਾ ਦਾ ਉਹਨੂੰ ਕੋਈ ਕੀ ਫਰਕ ਪੰਜਾਬ ਪਿੱਛੇ ਹੋ ਜਾਊਗਾ ਹਰਿਆਣਾ ਅੱਗੇ ਹੋ ਜਾਊਗਾ ਉਹਨਾਂ ਨੂੰ ਕੋਈ ਲਾਲਚ ਨਹੀਂ ਪਰਵਾਹ ਨਹੀਂ ਹੈ ਕੱਲੇ ਆਪਾਂ ਨੂੰ ਹੈ ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਪਛਾਨ ਲਿਏ ਆਪਣੇ ਕੌਣ ਹੈ ਪਰाये ਕੌਣ ਹੈ ਕੌਣ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ ਕੌਣ ਪੰਜਾਬ ਨੂੰ ਪਿੱਛੇ ਸੱਡ ਸਕਦਾ ਹੈ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਚਨ ਦਿੰਦਾ ਦੇਖੋ ਮੇਰੇ ਵਾਸਤੇ ਪੰਜਾਬ ਖਾਲਸਾ ਪੰਥ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਮੇਰਾ ਫਰਜ਼ ਹੈ ਤੇ ਮੇਰੀ ਡਿਊਟੀ ਹੈ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕੰਪਰੋਮਾਈਜ਼ ਨਹੀਂ ਕਾਲੀ ਦਲ ਦੀ ਪ੍ਰੈਸਟੀਜ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਪੰਜਾਬ ਦੀ ਤਰੱਕੀ ਦੇ ਸਾਹਮਣੇ ਕੋਈ ਕੰਪਰਮਾਈਜ਼ ਨਹੀਂ ਮੇਰਾ ਤੇ ਸਾਰੀ ਸਮੂਚੀ ਪਾਰਟੀ ਦਾ ਇੱਕੋ ਇੱਕ ਨਿਸ਼ਾਨਾ ਹੈ ਪੰਜਾਬ ਨੂੰ ਫਿਰ ਤੋਂ ਨੰਬਰ 1 ਤੇ ਲੈ ਕੇ ਜਾਣਾ ਪੰਜਾਬ ਨੂੰ ਫਿਰ ਤੋਂ ਮੈਂ ਸਾਰਿਆਂ ਨੂੰ ਵਾਦਾ ਕਰਦਾ ਹਾਂ ਮਿਹਨਤ ਕਰੋ ਤੇ ਮੈਂ ਕਹਿ ਸਕਦਾ ਮੈਂ ਬੜਾ ਕੁਝ ਦੇਖਿਆ ਹੈ ਤੁਸੀਂ ਮਿਹਨਤ ਕਰੋਗੇ ਤੁਹਾਡੇ ਵਰਗਾ ਵਰਕਰਾਂ ਦਾ ਮੁਕਾਬਲਾ ਕਿਸੇ پارٹی ਕੋਲ ਹੈ ਜੇ ਵਰਕਰ ਨਹੀਂ ਤੁਹਾਡੇ ਵਰਗੇ ਤੁਸੀਂ ਮਨ ਬਣਾ ਲਓ ਤੁਸੀਂ ਮਨ ਬਣਾ ਲਓ ਤੁਹਾਡੀ ਸਰਕਾਰ ਬਣਾਉਣੀ ਹੈ ਤੁਸੀਂ ਬਣਾ ਕੇ ਰੱਖੋਗੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਚੜਦੀ ਕਲਾ ਦੀ ਗੱਲ ਕਰਿਆ ਕਰੋ ਠੈਂਦੀ ਗੱਲ ਨਹੀਂ ਕਰਨੀ ਕਿਸੇ ਨੇ ਆ ਖਾਲਸੇ ਵਿੱਚ ਠੈਂਦੀ ਗੱਲਾਂ ਤਾਂ ਗੱਲ ਹੀ ਹੈ ਨਹੀਂ ਜੇ ਸਰਕਾਰ ਬਣਾਉਣੀ ਹੈ ਤੇ ਬਣਾਉਣੀ ਬਣਾਉਣੀ ਹੈ ਕੋਈ ਰੋਕ ਨਹੀਂ ਸਕਦਾ ਸੋਹਰਾ ਇਸ਼ਾਹ ਬਣਾਉਣੀ ਆ ਕੈਲੀਦਲ ਸੋਹਰਾ ਬਣਾਉਣੀ ਆ ਕੈਲੀਦਲ ਸੋਹਰਾ ਸੋਹਰਾ ਮੈਂ ਤੁਹਾਨੂੰ ਵਾਦਾ ਕਰਦਾ ਹਾਂ ਆਤਮਾ ਮੇਂ ਪੋਡਾ ਸਾਥ ਹੋਏ 2027 ਤੁਸੀਂ ਵਾਪਸ ਆਪਣੀ ਮੰਤਰੀ ਸਰਕਾਰ ਲਿਆਓ ਪੰਜਾਬ ਦੀ ਸਰਕਾਰ ਲਿਆਓ ਪੰਜਾਬੀਆਂ ਦੀ ਸਰਕਾਰ ਲਿਆਓ ਪੰਜਾਬ ਨੂੰ ਅਗਲੇ 5 ਸਾਲਾਂ ਚ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਅਮਨ ਸ਼ਾਂਤੀ ਰਹੂਗੀ ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ ਪੰਜਾਬ ਵਿੱਚ ਆ ਜਿੰਨੇ ਗੈਂਗਸਟਰ ਕੋਈ ਪੰਜਾਬ ਚ ਮੇਰੇ ਨਾਲ ਦੇਵਾਂਗੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਅੱਜ ਜਿਹੜੇ ਡਰੱਗ ਵੇਚ ਨਾਲੇ ਸਾਰੇ ਅੰਦਰ ਹੋਣਗੇ ਜੇਲ੍ਹ ਅੱਜ ਮੈਂ ਗਰੰਟੀ ਦਿੰਦਾ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਤੁਹਾਨੂੰ ਵਾਅਦਾ ਕਰਦਾ ਐਥੇ ਫਿਰ ਤੋਂ ਇੰਡਸਟਰੀ ਜਿਹੜੇ ਆਪਣੀ ਚਲੀ ਗਈ ਵਾਪਸ ਇੰਡਸਟਰੀ ਆਊਗਾ ਵਪਾਰ ਆਊਗਾ ਤੇ ਫਿੱਟੋ ਡਵੈਲਪਮੈਂਟ ਵਾਲੀ ਉਸ ਦਿਨ ਆਉਣਗੇ ਜਿਵੇਂ ਤੁਸੀਂ ਦੇਖਿਆ ਸ਼ਾਂਤੀ ਰਹੂਗੀ ਤੇ ਤਰੱਕੀ ਪੰਜਾਬ ਚ ਰਹੂਗੀ ਮੈਂ ਅਖੀਰ ਵਿੱਚ ਕੌਣ ਹੈ ਆਓ ਇਕੱਠੇ ਹੋਈਏ ਜਿਹੜੇ ਮੇਰੇ ਸਾਥੀ ਇਹ ਪਾਰਟੀ ਨਾਲ ਜਿਨ੍ਹਾਂ ਦੇ ਦਿਲ 'ਚ ਹਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਤਕਾਰ ਹੈ ਜਿਨ੍ਹਾਂ ਦੇ ਪਰਿਵਾਰ ਪੀੜ੍ਹੀਆਂ ਦੇ ਪੀੜ੍ਹੀ ਅਕਾਲੀ ਆ ਪਰ ਕਿਸੇ ਕਾਰਨ ਕਰਕੇ ਅਲੱਗ ਹੋ ਗਏ ਮੈਂ ਐਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵਾਪਸ ਸ਼੍ਰੋਮਣੀ ਅਕਾਲੀ ਦਲ ਚਾਓ ਆਪਣੀ ਮਾਂ ਪਾਰਟੀ ਨੂੰ ਤਕੜਾ ਕਰੋ ਜੇ ਕਾਲੀ ਦਲ ਤਕੜਾਏ ਤੇ ਪੰਜਾਬੀ ਤਖੜੇ ਆ ਖਾਲਸਾ ਪੰਥ ਤਖੜਾ ਹੈ ਤੇ ਪੰਜਾਬ ਤਰੱਕੀ ਦੀ بلندیاں ਜਾਊਗਾ ਤੇ ਮੈਂ ਸਾਰੇ ਦਿਲਕੇ ਸਹਿਬਾਨ ਦਾ ਤੇ ਖਾਸ ਕਰਕੇ ਭੁੰਡੜ ਸਾਹਿਬ ਦਾ ਧੰਨਵਾਦ ਕਰਦਾ ਹੈ ਭੁੰਡੜ ਸਾਹਿਬ ਨੇ بڑے ਔਖੇ ਸਮੇਂ ਭੁੰਡੜ ਸਾਹਿਬ ਸਦਾ ਸਾਡੇ ਉੱਤੇ ਹੱਥ ਰੱਖਦੇ ਰਹਿੰਦੇ ਆ ਗਾਈਡ ਕਰਦੇ ਰਹਿੰਦੇ ਆ ਪਰ ਔਖੇ ਸਮੇਂ ਉਹਨਾਂ ਨੇ ਜੋ ਅਗਵਾਈ ਕੀਤੀ ਪਾਰਟੀ ਦੀ ਸਮੂਚੀ ਪਾਰ ਦੀ ਗੁੰਦੜ ਸਾਹਿਬ ਦਾ ਧੰਨਵਾਦ ਕਰਦੀ ਹੈ ਤੇ ਸਾਰਿਆਂ ਨੂੰ ਬੇਨਤੀ ਕਰਦਾ ਸਾਰੇ ਦਿਲਗੱਡ ਨੂੰ ਸਾਰੇ ਹਲਕਾ ਇੰਜਾਜ ਨੂੰ ਸਾਡੇ ਉਧੇਦਾਰ ਨੂੰ ਕੱਲ ਤਵੰਡੀ ਸਾਹਿਬ ਬਸਾਖੀ ਦੀ ਪਹਿਲੀ ਆਪਣੀ ਜੰਗ ਉਤੋਂ ਸ਼ੁਰੂ ਹੋਣੀ ਹੈ ਸਰਕਾਰ ਵਿਰੋਧ ਦੀ ਜੰਗ ਉਤੋਂ ਸ਼ੁਰੂ ਹੋਣੀ ਹੈ ਤੇ ਤੁਸੀਂ ਸਾਰਿਆਂ ਨੇ ਉੱਤੇ 10 ਵਜੇ ਆਪਣੀ ਸਟੇਜ ਤੇ ਪਹੁੰਚਣਾ ਆ ਬੇਨਤੀ ਹੈ ਸ਼ਰੋਗਨੀ ਕਾਲੀ ਦਲ ਦੇ ਪ੍ਰਧਾਨ